ਮੰਦਬੁੱਧੀ ਆ ਬੱਚਾ ਬਾਈ, ਇਹਦੇ ਪੈਸੇ ਤੂੰ ਲੈ ਕੇ ਭੱਜਿਆ, ਜਾਂ ਤਾਂ ਇਹਨਾਂ ਨੂੰ ਪੈਸੇ ਬਾਈ ਮੋੜ ਦੇ ਇਹਨਾਂ ਦੇ, ਤੇ ਨਹੀਂ ਤਾਂ ਅਸੀਂ। ਆਗਮਪ੍ਰੀਤ ਸਿੰਘ ਨੂੰ ਭੂਆ ਲੈ ਕੇ ਆਈ ਆ ਆਪਦੇ ਭਤੀਜੇ ਨੂੰ, ਚੁੰਨੀ ਨਾਲ ਬੰਨੀ ਫਿਰਦੀ ਆ ਆਪਦੇ ਭਤੀਜੇ ਦਾ ਗਿੱਟਾ। ਇਸ ਤਰ੍ਹਾਂ ਦੀਆਂ ਭੈਣਾਂ ਦਾ ਧੰਨਵਾਦ ਵੀ ਆ, ਜਿੱਥੇ ਉਹ ਸਿੱਟਣ ਦੀ ਗੱਲ ਨਹੀਂ ਕਰਦੇ। ਸਾਡੇ ਕੋਲੇ ਬੜੇ ਕੇਸ ਆਉਂਦੇ ਆ, ਭੂਆ ਕਹਿੰਦੀ ਸਿੱਟ ਕੇ ਚਲੇ ਜਾਵਾਂ, ਬਸ ਰੱਖ ਲਓ, ਮੈਂ ਨਹੀਂ ਰੱਖਣਾ। ਮਾਸੀ ਕਹਿੰਦੀ ਮੈਂ ਨਹੀਂ ਰੱਖ ਸਕਦੀ ਭਾਣਜੇ ਨੂੰ, ਭਾਣਜੀ ਨੂੰ ਸਿੱਟਦਾ। ਨਾਨੀ ਕਹਿੰਦੀ ਮੈਂ ਨਹੀਂ ਰੱਖ ਸਕਦੀ, ਦਾਦੀ ਕਹਿੰਦੀ ਮੈਂ ਨਹੀਂ ਰੱਖ ਸਕਦੀ। ਐਦਾਂ ਦੇ ਕੇਸ ਆਉਂਦੇ ਆ। ਪਰ ਇਹ ਭੈਣ ਕਹਿੰਦੀ ਵੀ ਦਸ ਦਿਨ ਰੱਖ ਲਓ, ਇੱਥੇ ਰੱਖ ਕੇ ਦਵਾਈ ਦੇ ਦਿਓ, ਥੋੜਾ ਠੀਕ ਹੋ ਜੇ, ਮੈਂ ਸਾਂਭ ਲੂੰਗੀ। ਮੇਰੇ ਭਰਾ ਦੀ ਅੰਸ਼ ਵੰਸ਼ ਆ, ਮੇਰੇ ਭਰਾ ਦਾ ਖੂਨ ਆ। ਉਹ ਗੱਲ ਲਹਿਦਾ ਵੀ ਉਹ ਸ਼ਰਾਬ ਪੀਂਦਾ ਸੀ, ਨਸ਼ੇ 'ਚ ਆਪ ਵੀ ਤੁਰ ਗਿਆ, ਬੱਚੇ ਦੀ ਜ਼ਿੰਦਗੀ ਵੀ ਖਰਾਬ ਹੋ ਗਈ, ਮਾਂ ਵੀ ਛੱਡ ਕੇ ਤੁਰ ਗਈ ਗੁੱਸੇ 'ਚ। ਉਹ ਕਹਿੰਦੀ ਮੈਂ ਕਾਹਤੋਂ ਸਾਂਭਾਂ ਫਿਰ, ਤੇ ਜ਼ਿੰਮੇਵਾਰੀ ਪੈ ਗਈ ਭੂਆ ਦੇ ਸਿਰ ਤੇ ਜਾਂ ਦਾਦੀ ਦੇ ਸਿਰ ਤੇ। ਇਹਦਾ ਘਰ-ਬਾਰ ਤਾਂ ਹੋਊ ਆਪਦਾ, ਹਨਾ, ਜ਼ਮੀਨ ਜਾਇਦਾਦ ਤਾਂ ਹੋਊ। ਹਾਂ,
ਪੈਸੇ ਸੀਗੇ ਜ਼ਮੀਨ ਤੇ, ਉਹ ਕਿਸੇ ਨੂੰ ਵਿਆਜ ਤੇ ਦਿੱਤੇ ਸੀਗੇ ਇਹਦੀ ਦਾਦੀ ਨੇ। ਉਹ ਫਰਾਰ ਹੋ ਗਿਆ ਪੈਸੇ ਲੈ ਕੇ, ਮੁੜ ਕੇ ਨਾ ਵਿਆਜ ਦਿੱਤਾ ਨਾ ਉਹ ਬੰਦੇ ਹੀ ਚਲੇ ਗਏ, ਹੁਣ ਬਾਹਰ ਚਲੇ ਗਏ ਮੁੰਡਾ। ਦਸ ਲੱਖ ਰੁਪਈਆ ਲੈ ਕੇ ਭੱਜ ਬਾਹਰ, ਬਾਹਰਲੇ ਦੇਸ਼ੋਂ ਤੁਹਾਡੇ ਕੋਲ।
ਬਾਹਰ ਕਿੱਥੇ?
ਹਾਂ, ਦਸ ਲੱਖ ਰੁਪਇਆ।
ਕੋਈ ਨਾ ਫੜਿਆ ਜਾਊ ਕਿਤੇ, ਉਹ ਵੀ ਆ ਜਾਊ, ਮਹਾਰਾਜ ਕਰਨਗੇ ਕਿਰਪਾ। ਕੀ ਨਾਂ ਸੀ ਉਹਦਾ?
ਉਹਦਾ ਨਾਂ ਸੀ ਗੁਰਪ੍ਰੀਤ, ਪਤਾ ਨੀ ਗੁਰਪ੍ਰੀਤ ਸ਼ਾਇਦ, ਜੱਜ ਡਾਕਟਰ ਕਹਿੰਦੇ ਉਹਨੂੰ ਵੈਸੇ।
ਉਹ ਡਾਕਟਰ ਕਹਿੰਦੇ। ਕਿੱਥੇ ਰਹਿੰਦਾ ਉਹ?
ਹਾਂ, ਪਾਤੜਾਂ ਹੀ ਰਹਿੰਦਾ ਸੀਗਾ।
ਉਹਦੀ ਫੋਟੋ ਲਿਆਇਓ ਕਿਤੇ, ਆਪਾਂ ਵੀਡੀਓ 'ਚ ਦਿਖਾਵਾਂਗੇ, ਲੋਕਾਂ ਨੂੰ ਪਤਾ ਲੱਗੂ ਵੀ ਉਹ ਕੀ ਕਰਕੇ ਭੱਜਿਆ ਏ।
ਠੀਕ ਹੈ।
ਮੰਦਬੁੱਧੀ ਬੱਚੇ ਦੇ ਪੈਸੇ ਲੈ ਕੇ ਭੱਜ ਗਿਆ।
ਗਿਆਰਾਂ ਲੱਖ ਰੁਪਇਆ ਆਇਆ ਲੈ ਕੇ ਗਿਆ।
ਉਹਦੀ ਫੋਟੋ ਨਾ ਦਿਖਾਇਓ, ਆਪਾਂ ਵੀਡੀਓ 'ਚ ਦਿਖਾਵਾਂਗੇ ਵੀ ਆਹ ਬੰਦਾ ਜੇ ਕਿਸੇ ਨੂੰ ਮਿਲੇ ਨਾ ਕਿਤੇ ਤਾਂ ਇਹਦਾ ਜਲੂਸ ਕੱਢੋ ਫੜ ਕੇ, ਵੀ ਇੱਕ ਅਪਾਹਜ ਬੱਚੇ ਦੇ ਪੈਸੇ ਖਾ ਗਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਇਦਾਂ ਦੇ ਬੰਦਿਆਂ ਨੂੰ ਐਕਸਪੋਜ਼ ਕਰਨਾ ਚਾਹੀਦਾ। ਬਾਈ ਜੇ ਸਾਡੀ ਵੀਡੀਓ ਦੇਖਦਾ, ਇਹ ਕੀ ਨਾਂ ਹੈ ਡੈਡੀ ਦਾ?
ਇਹਦਾ ਡੈਡੀ ਦਾ ਚਮਕੌਰ ਸਿੰਘ,
ਚਮਕੌਰ ਸਿੰਘ ਦਾ ਮੁੰਡਾ ਇਹ, ਤੇ ਦਾਦੀ ਦਾ ਕੀ ਨਾਂ?
ਮਹਿੰਦਰ ਕੌਰ।
ਮਹਿੰਦਰ ਕੌਰ ਦਾ ਪੋਤਾ ਵਾ। ਮੰਦਬੁੱਧੀ ਆ ਬੱਚਾ ਬਾਈ, ਇਹਦੇ ਪੈਸੇ ਤੂੰ ਲੈ ਕੇ ਭੱਜਿਆ, ਜਾਂ ਤਾਂ ਇਹਨਾਂ ਨੂੰ ਪੈਸੇ ਬਾਈ ਮੋੜ ਦੇ ਇਹਨਾਂ ਦੇ, ਤੇ ਨਹੀਂ ਤਾਂ ਅਸੀਂ ਤੇਰੀ ਫੋਟੋ ਦਿਖਾਵਾਂਗੇ, ਵੀਡੀਓ ਪਾਵਾਂਗੇ ਵੀ ਇਦਾਂ ਦੇ ਬੰਦਿਆਂ ਨੂੰ ਸਮਾਜ ਦੇ ਵਿੱਚ ਕੋਈ ਬਿਲਕੁਲ ਮਾਣ ਸਨਮਾਨ ਨਹੀਂ ਮਿਲਣਾ ਚਾਹੀਦਾ, ਜਿਹੜੇ ਇਦਾਂ ਦੇ ਨਿੱਕੇ ਨਿੱਕੇ ਬੱਚਿਆਂ ਦਾ ਹੱਕ ਮਾਰਦੇ ਨੇ। ਕੋਈ ਨਾ ਭੈਣੇ, ਵਾਹਿਗੁਰੂ ਕਿਰਪਾ ਕਰਨਗੇ। ਇਹਨੂੰ ਆਪਾਂ ਦਸ ਦਿਨਾਂ ਵਾਸਤੇ ਦਾਖਲ ਕਰਦੇ ਹਾਂ ਇੱਥੇ, ਇਹਦੀ ਦਵਾਈ ਸ਼ੁਰੂ ਹੋਊ, ਟ੍ਰੇਨਿੰਗ ਕਰਾਵਾਂਗੇ ਇਹਦੀ, ਇਹਨੂੰ ਬੈਠਣਾ ਉੱਠਣਾ ਸਿਖਾਵਾਂਗੇ, ਫਿਰ ਵਾਹਿਗੁਰੂ ਮਿਹਰ ਕਰਨਗੇ, ਠੀਕ ਹੋ ਜੂ ਇਹ।
ਇਹ ਫਿਰ ਅਸੀਂ ਨਵਾਇਆ ਧਵਾਇਆ
ਬਾਪੂ ਗੋਪਾਲ ਉਹਨਾਂ ਵਾਲੇ ਹੱਥ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਫਿਰੋਜ਼ਪੁਰ ਤੋਂ ਟੀਮ ਆ, ਮੱਲਾਂ ਵਾਲੇ ਤੋਂ ਅਮੀਰ ਚੰਦ ਜੀ ਉਹਨਾਂ ਦੀ ਪੂਰੀ ਟੀਮ ਅੱਜ ਇੱਥੇ ਲੈ ਕੇ ਆਏ ਨੇ ਇੱਕ ਲਾਵਾਰਸ ਬੰਦੇ ਨੂੰ। ਇਹ ਵੀਰ ਮੱਲਾਂ ਵਾਲੇ ਏਰੀਏ 'ਚ ਘੁੰਮਦਾ ਸੀ ਕਈ ਦਿਨਾਂ ਤੋਂ। ਇਹ ਕਿਸੇ ਨੇ ਆਪਣੇ ਘਰੇ ਇਹਨੂੰ ਰੱਖਿਆ ਸੀ ਗੁਲਾਮ ਬਣਾ ਕੇ, ਤੋਂ ਗੋਹਾ ਚਕਾਉਂਦੇ ਸੀ, ਕੰਮ ਕਰਾਉਂਦੇ ਸੀ। ਤੇ ਇਹ ਜਾਂ ਤਾਂ ਕੋਈ ਛੱਡ ਗਿਆ ਜਾਂ ਇਹ ਭੱਜਿਆ ਆ, ਜਾਂ ਕਈ ਵਾਰੀ ਕੀ ਹੁੰਦਾ ਕੋਈ ਆਂਢੀ ਗੁਆਂਢੀ ਤਰਸ ਕਰ ਲੈਂਦਾ, ਉਹ ਆਪਦੇ ਮੋਟਰਸਾਈਕਲ ਗੱਡੀ ਮੂਹਰੇ ਬਿਠਾ ਕੇ ਥੋੜਾ ਦੂਰ ਨੇੜੇ ਛੱਡ ਜਾਂਦੇ ਏਦਾਂ ਦੇ ਲੋਕਾਂ ਨੂੰ। ਤੇ ਫਿਰ ਸਾਡੇ ਸੁਪਨਿਆਂ ਦੇ ਘਰ ਤੱਕ ਮਹਾਰਾਜ ਆਪੇ ਹੀ ਪਹੁੰਚਾ ਦਿੰਦੇ ਆ। ਤੇ ਇਦਾਂ ਹੀ ਇਹ ਬੰਦਾ ਇੱਥੇ ਭੇਜੋ ਜੀ ਅੱਗੇ, ਤੁਸੀਂ ਰੁਕ ਜਾਓ, ਡੱਬੇ ਰੋਕ ਲਓ ਹਜੇ।
ਹਾਂਜੀ।
ਤੇ ਇਹ ਬੰਦਾ ਉੱਥੇ ਸੜਕਾਂ ਤੇ ਘੁੰਮ ਰਿਹਾ ਸੀਗਾ ਕਈ ਦਿਨਾਂ ਤੋਂ, ਬੋਲ ਨਹੀਂ ਸਕਦਾ। ਤੇ ਫਿਰ ਸਾਨੂੰ ਫੋਨ ਆਇਆ, ਅਮੀਰ ਚੰਦ ਜੀ ਉਹਨਾਂ ਨੇ ਦੱਸਿਆ ਵੀ ਇਦਾਂ ਕਰਕੇ ਇੱਕ ਬੰਦਾ ਸਾਡੇ ਉੱਥੇ ਘੁੰਮਦਾ। ਤਾਂ ਅਸੀਂ ਫਿਰ ਵੀਰੇ ਉਹਨਾਂ ਨੂੰ ਕਿਹਾ ਜਦੋਂ ਕੈਂਪ ਹੋਇਆ ਤੁਸੀਂ ਨਾਲ ਲੈ ਆਇਓ। ਤੇ ਅੱਜ ਨਵਾ ਧਵਾ ਕੇ ਕੈਂਪ ਤੇ ਲੈ ਕੇ ਆਏ ਨੇ। ਤੇ ਜੇ ਕੋਈ ਇਹਨੂੰ ਪਹਿਚਾਣਦਾ ਤਾਂ ਉਹ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਜੇ ਕਿਸੇ ਨੇ ਇਹਨੂੰ ਪਹਿਲਾਂ ਦੇਖਿਆ ਕਿਸੇ ਦੇ ਘਰੇ ਕੰਮ ਕਰਦਿਆਂ ਤਾਂ ਉਹ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਜੇ ਨਹੀਂ ਦੇਖਿਆ, ਨਹੀਂ ਪਹਿਚਾਣਦੇ, ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕੋਈ ਪਹਿਚਾਣ ਲਵੇ, ਇਹਨੂੰ ਪਤਾ ਲੱਗ ਜਾਵੇ ਵੀ ਕਿਹੜੇ ਬੰਦੇ ਕੋਲ ਇਹ ਕੰਮ ਕਰਦਾ ਸੀ, ਕਿੰਨੇ ਟਾਈਮ ਤੋਂ ਕੰਮ ਕਰਦਾ ਸੀ। ਔਰ ਦੂਸਰਾ, ਇਹਦਾ ਘਰ ਲੱਭਣ 'ਚ, ਇਹਦਾ ਪਰਿਵਾਰ ਲੱਭਣ 'ਚ ਵੀ ਸਾਡਾ ਸਹਿਯੋਗ ਕਰਿਓ। ਬੋਲ ਨਹੀਂ ਸਕਦਾ ਪਰ ਚਿਹਰਾ ਤਾਂ ਆਪਾਂ ਪਛਾਣ ਹੀ ਸਕਦੇ ਹਾਂ ਨਾ। ਕੋਸ਼ਿਸ਼ ਕਰਿਓ ਕਿਸੇ ਭੈਣ ਦਾ ਭਰਾ, ਕਿਸੇ ਮਾਂ ਦਾ ਪੁੱਤ ਆਪਣੇ ਘਰ ਚਲੇ ਜਾਵੇ, ਤਾਂ ਜੋ ਇਹ ਮੱਲਾਂ ਵਾਲੀ ਟੀਮ ਦਾ ਸਾਡੀ ਦਾ ਕੀਤਾ ਹੋਇਆ ਉਪਰਾਲਾ ਸਫਲ ਹੋਵੇ। ਕਰਿਓ ਅਰਦਾਸ ਤੇ ਸ਼ੇਅਰ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਹੈ ਬਾਬਾ, ਆ ਉੱਥੇ ਅੰਦਰ ਜਮ੍ਹਾਂ ਕਰਾ ਦਿਓ।
ਹਾਂ, ਦਵਾਈਆਂ ਲਿਖਾਈਆਂ ਸੀ ਬਿੱਲੇ ਨੇ, ਦਵਾਈਆਂ ਲਿਆਂਦੀਆਂ ਜੀ, ਮੈਡੀਸਨ ਜੀ।
ਹਾਂਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ।
ਆ ਵਿੱਦਿਆ ਵਾਸਤੇ ਗਿਫਟ ਭੇਜਦੇ ਬੱਚਿਆਂ ਵਾਸਤੇ ਕਿਸੇ ਫੇਰ ਵਿੱਦਿਆ ਦੇ ਬੱਚਿਆਂ ਵਾਸਤੇ ਗਿਫਟ ਆਏ ਜੀ, ਉਹਦੇ ਉੱਤੇ ਦੇ ਕੇ ਆਇਆ ਜੀ।
ਠੀਕ ਹੈ ਜੀ, ਹਾਂ ਹਾਂ, ਧੰਨਵਾਦ ਧੰਨਵਾਦ।
ਦੋ ਫਰਾਕਾਂ ਹੈਗੀਆਂ ਨੇ
ਉਹ ਵੀਡੀਓ ਵੇਖਦੇ ਤੁਹਾਡੀਆਂ।
ਇਹ ਦੋ ਫਰਾਕਾਂ ਤਾਂ ਹੀ ਦੇਤੀਆਂ ਸੀ ਉਹਨੂੰ ਆਪਦੇ ਕੋਲੋਂ ਹੀ।
ਸੀ ਨਾ, ਉਹ ਤਾਂ ਕਰਕੇ ਉਹਨੇ ਭੇਜਿਆ ਵੀ ਉਹਦੇ ਹੱਥ ਕੁੜੀ ਵਾਸਤੇ ਰਹਿ ਗਿਆ।
ਠੀਕ ਹੈ, ਕੋਈ ਨਾ।
ਉਹ ਟੀਕੇ ਲਾਏ ਜੀ ਮੈਡੀਸਨ ਬਿੱਲੇ ਨੇ, ਉਹ ਇਹੀ ਮੈਡੀਸਨ ਲਿਆਤੀ ਜੀ।
ਅੱਛਾ, ਦਵਾਈਆਂ ਵਾ।
ਅੱਜ ਦਵਾਈਆਂ ਹੀ ਨਹੀਂ ਜੀ, ਮੈਂ ਕੋਈ ਪੈਸਿਆਂ ਨੇ ਕਹੀ ਨਹੀਂ ਦੇਣੀਆਂ, ਦਵਾਈਆਂ ਲਿਆਤੀਆਂ।
ਇਹ ਬਾਈ ਸਾਡੇ ਟੀਮ ਦੇ ਮੈਂਬਰ ਹੈ ਮੱਲਾਂ ਵਾਲਾ ਵੈਲਫੇਅਰ ਸੁਸਾਇਟੀ ਦੇ, ਵੀ ਉਹ ਤੁਹਾਨੂੰ ਸਾਨੂੰ ਸਹਿਯੋਗ ਦਿੰਦੇ ਆ।
ਆਹ ਬੱਚਿਆਂ ਨੇ ਗਿਫਟ ਦਿੱਤੇ ਜੀ ਕਿਸੇ ਨੇ, ਆਪਦੀ ਮਰਜ਼ੀ ਨਾਲ ਦਿੱਤੇ, ਅਸੀਂ ਨਹੀਂ ਮੰਗਦੇ ਕਿਸੇ ਤੋਂ।
ਫਿਰ ਉਹ ਕਹਿੰਦੇ ਸਾਡਾ ਉੱਥੇ ਗਿਫਟ ਪਹੁੰਚਾ ਦਿਆ ਕਰੋ। ਅਸੀਂ ਉਹ ਉਹਦੀ ਕੋਈ ਡੈਥ ਹੋ ਗਿਆ।
ਬਹੁਤ ਬਹੁਤ ਧੰਨਵਾਦ ਆ ਕੁੱਕੂ ਦੀ ਹੱਟੀ ਵਾਲੇ ਦਾ, ਬਾਈ ਦਾ, ਤੇ ਇੱਕ ਬਾਈ ਹੈਗਾ ਸੋਸ਼ਲ ਵੈਲਫੇਅਰ ਚੈਰਿਟੀ ਤੋਂ ਐਸ ਕੇ ਬੋਮਨ ਕਲੈਕਸ਼ਨ ਵਾਲੇ, ਧੰਨਵਾਦ। ਤੇ ਬਾਕੀ ਸਾਡੀ ਮੱਲਾਂ ਵਾਲੀ ਟੀਮ ਦਾ ਜਿਹੜਾ ਦਵਾਈਆਂ ਦਾ ਯੋਗਦਾਨ ਹਰ ਕੈਂਪ 'ਚ ਪੈਂਦਾ, ਅੱਜ ਵੀ ਵੀਰੇ ਹੁਣੀ ਦਵਾਈਆਂ ਲੈ ਕੇ ਆਏ ਨੇ।
ਆਹ ਸਾਡੀ ਟੀਮ ਹੈ ਮੈਡੀਸਨ,
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ।
ਇੱਕ ਗੋਂਦ ਹੈ, ਇੱਕ ਟੀਕੇ ਹੈ, ਇੰਜੈਕਸ਼ਨ, ਟੇਪਾਂ ਵਗੈਰਾ ਪਈਆਂ।
ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਿੱਲ ਮੇਰੇ ਕੋਲ ਜੇਬ 'ਚ।
ਕੋਈ ਗੱਲ ਨਹੀਂ ਰੋਸ਼ਨ ਲਾਲ ਜੀ, ਧੰਨਵਾਦ ਤੁਹਾਡਾ। ਉੱਥੇ ਅੰਦਰ ਪਹੁੰਚਾ ਦਿਓ ਦਵਾਈਆਂ। ਐਦਾਂ ਮਹਾਰਾਜ ਨੇ ਆਪਣੇ ਆਪ ਹੀ ਜਿਨ੍ਹਾਂ ਤੋਂ ਸੇਵਾਵਾਂ ਲੈਣੀਆਂ ਸੱਚੇ ਪਾਤਸ਼ਾਹ ਲਈ ਜਾਂਦੇ ਨੇ। ਸਤਿ ਸ਼੍ਰੀ ਅਕਾਲ ਭੈਣੇ, ਬਾਈ ਖਾਲਸਾ। ਹਾਂ ਠੀਕ ਹੈ ਭੈਣੇ, ਠੀਕ ਹੈ। ਹਾਂਜੀ ਭੈਣ ਮੇਰੀਏ, ਹਾਂ ਕਿਵੇਂ ਇਹਨੂੰ ਬੰਨੀ ਫਿਰਦੀਆਂ?
ਹਾਂਜੀ, ਬਹੁਤ ਤੰਗ ਕਰਦਾ, ਇਹਨੂੰ ਦਸ ਦਿਨ ਦਾਖਲ ਕਰ ਲਓ।
ਕੀ ਇਹ ਤੁਹਾਡਾ ਕੀ ਲੱਗਦਾ?
ਭਤੀਜਾ ਮੇਰਾ।
ਭਤੀਜਾ।
ਹਾਂਜੀ।
ਇਹਦੇ ਮੰਮੀ ਡੈਡੀ?
ਮੰਮੀ ਡੈ- ਮੰਮੀ ਦਾ ਡਿਵੋਰਸ ਹੋ ਗਿਆ, ਡੈਡੀ ਡੈਥ ਹੋ ਗਈ ਇਹਦੀ।
ਅੱਛਾ, ਡਿਵੋਰਸ ਤੋਂ ਬਾਅਦ ਡੈਥ ਹੋਈ ਹੈ ਡੈਡੀ ਦੀ।
ਹਾਂਜੀ, ਘਰ। ਹਾਂਜੀ।
ਕੀ ਨਾਂ ਇਹਦਾ?
ਅਗਮ ਜੋਤ।
ਅਗਮ। ਓਏ ਅਗਮ,
ਦੰਦੀਆਂ ਵੱਢ ਵੱਢ ਕੇ ਸਾਰਾ ਖਾਈ ਜਾਂਦਾ, ਇੰਨਾ ਤੰਗ ਰਾਤ ਹੈ।
ਠੀਕ ਹੋ ਗਿਆ ਤੇ ਮੁੜ ਕੇ ਆ।
ਜਿਹੜਾ ਬੱਚਾ ਜਨਮ ਸਮੇਂ ਰੋਂਦਾ ਨਹੀਂ ਨਾ, ਉਹਦੇ ਦਿਮਾਗ ਦੇ ਵਿੱਚ ਆਕਸੀਜਨ ਨਹੀਂ ਜਾਂਦੀ ਤੇ ਕੁਝ ਨਾੜਾਂ ਬੰਦ ਰਹਿ ਗਈਆਂ, ਸੋਚਣ ਵਾਲੀਆਂ, ਸਮਝਣ ਵਾਲੀਆਂ।
ਹੂੰ
ਉਹ ਨਾੜਾਂ ਬੰਦ ਰਹਿਣ ਕਰਕੇ ਉਹਦੀ ਸੋਝਰੀ ਘਟ ਗਈ। ਹੁਣ ਕਿੰਨੇ ਸਾਲਾਂ ਦਾ ਹੋ ਗਿਆ?
ਇਹ ਅਠਾਰਾਂ ਸਾਲਾਂ ਦਾ ਹੋ ਗਿਆ ਜੀ।
ਚਲੋ ਇੱਕੀ ਸਾਲ ਦੀ ਉਮਰ ਤੱਕ ਬ੍ਰੇਨ ਆ ਜਿਹੜਾ ਨਾ ਉਹ ਬਣਦਾ, ਸੈੱਲ ਬਣਦੇ ਬ੍ਰੇਨ। ਇੱਕੀ ਸਾਲ ਹੈ, ਤਿੰਨ ਸਾਲ ਪਏ ਆ। ਕੋਈ ਨਾ ਆਪਾਂ ਡਾਕਟਰ ਨਾਲ
ਇਹਦੇ ਇਹਦੇ ਕਹਿੰਦੇ ਨਾ ਕਿਰਾਏ ਜਾ ਕੇ ਤੇ ਸਿਰ ਤੇ ਉਹਦੇ ਸੱਲ ਬੜੇ ਵਧੇ।
ਵਧੇ ਹੋਏ ਆ।
ਹਾਂਜੀ, ਇਹ ਕਿੰਨੇ ਹਜ਼ਾਰ ਦੱਸ ਦੇ। ਤੇ ਅਸੀਂ ਤਾਂ ਆਏ ਜੀ ਬੜੀ ਦੂਰੋਂ, ਆਈ
ਕਿੱਥੋਂ ਆਏ ਤੁਸੀਂ?
ਅਸੀਂ ਡੇਰੇ ਲਾਗੋਂ ਆਏ ਹਾਂ, ਨਾਲੇ ਦੇ ਅੱਗੋਂ ਡੇਰੇ ਦੇ ਵਿੱਚ।
ਨਾਲੇ ਆਈ ਨਾਲੇ ਦਾ
ਕੋਈ ਨਾ ਆਪਾਂ ਇਹਨੂੰ ਕਿਰਪਾ ਕਰਦੇ ਵਾਹਿਗੁਰੂ, ਆਪਾਂ ਇਹਨੂੰ ਡਾਕਟਰ ਤੋਂ ਚੈੱਕਅਪ ਕਰਾਉਂਦੇ ਆ ਜੀ।
ਇੱਕ ਇਹਨੂੰ ਬੰਨ ਕੇ ਰੱਖੀਦਾ, ਅੱਜ ਹੀ ਏਦਾਂ ਫੜਿਆ ਵਾ।
ਇੱਕ
ਹੂੰ
ਇੱਕ ਸੰਕਟ ਘਰ ਜਾਂਦਾ ਵਾ, ਆਪਣੀ ਮੰਮੀ ਨੂੰ ਬੋਲ ਨਹੀਂ ਸ਼ੋ ਖੋਲਦੀ ਉਹ ਆਪ ਸੰਗ ਸੰਗ ਜੰਤਰ ਜੰਤਰੇ ਮਾਰ ਕੇ ਰੱਖੀਦਾ।
ਪੈਟਰੋਲ ਨੂੰ ਬੜਾ ਪੈਂਦਾ,
ਜਿਹੜੇ ਖੋਲ ਲਈਏ ਤੇ ਲੋਕਾਂ ਦੇ ਘਰਾਂ ਦੇ ਪਿੰਡ ਦੇ ਜਿੱਥੇ ਮੋਟਰਸਾਈਕਲ ਹੋਇਆ ਸਿਲੰਡਰ ਢੱਕਣ ਜਿਹਾ ਮਿੰਟ ਮਿੰਟ ਤੋੜ ਕੇ ਆਪਣੇ ਟੰਕੀ 'ਚ ਮੂੰਹ ਪਾ ਲੈਂਦਾ ਤੇ ਪਰ ਉਹਨੇ ਖਿੱਚਦਾ ਤੇ ਫਿਰ ਇਹ ਰੱਸੀਆਂ ਰੁੱਸੀਆਂ ਜਿਹੀਆਂ
ਪੈਟਰੋਲ ਸੁੰਘਦਾ। ਹੂੰ
ਢੱਕਣ ਤੋੜ ਦਿੰਦਾ ਜਿਹੋ ਜਿਹਾ ਮਰਜ਼ੀ ਹੋਏ।
ਇਕੱਠੀਆਂ ਕਰਕੇ ਰੱਸੀਆਂ ਇਕੱਠੀਆਂ ਕਰਕੇ ਉਹਨਾਂ ਨਾਲ ਖੇਡਦਾ। ਤੇ ਇਹਨਾਂ ਨੂੰ ਪਤਾ ਨਹੀਂ ਕੀ ਹੁੰਦਾ ਵਾ। ਆਪਣੀ ਮਾਂ ਨੂੰ ਬੜਾ ਮੈਂ ਤੇ ਬਾਹਰ ਮਾਲ ਡੰਗਰ ਸਾਡਾ ਡੇਰੇ ਦੇ ਉੱਥੇ ਚੱਲ ਜਾਂਦੇ ਆ, ਤੇ ਆਪਣੇ ਮਾਂ ਨੂੰ ਫਿਰ ਬੜਾ ਮਾਰਦਾ ਤੇ ਇਹ ਬੜੇ ਦੁਖੀ ਇਹਦੇ ਥੋਂ ਰਹੇਗਾ।
ਤੁਹਾਡਾ ਬੇਟਾ?
ਹਾਂਜੀ,
ਹੋਰ ਬੱਚੇ ਹੈਗੇ ਤੁਹਾਡੇ?
ਕੁੜੀਆਂ ਹਜੇ ਤਿੰਨ, ਇਹੋ ਕੱਲਾ ਕੱਲਾ।
ਇਹ ਤੁਹਾਡੇ ਪਰਿਵਾਰ ਚ ਪਹਿਲਾਂ ਤਾਂ ਨਹੀਂ ਕੋਈ ਸੀਗਾ ਏਦਾਂ?
ਤੁਹਾਡੇ ਪਰਿਵਾਰ 'ਚ ਪਹਿਲਾਂ ਕੋਈ ਇਦਾਂ ਦਾ ਨਹੀਂ ਸੀਗਾ? ਦਾਦਾ ਇਹਦਾ, ਨਾਨਾ,
ਨਹੀਂ ਨਹੀਂ, ਪਹਿਲਾਂ ਸਭ ਠੀਕ ਸੀ ਜੀ।
ਇਹਦੇ ਨਾਨਕਿਆਂ 'ਚ ਵੀ?
ਹਾਂਜੀ।
ਹੁਣ ਜਿਵੇਂ ਜਿਵੇਂ ਇਹਦੀ ਉਮਰ ਵੱਧ ਰਹੀ ਆ, ਇਹਦਾ ਵੱਧ ਰਹੀ ਹੈ ਪ੍ਰੋਬਲਮ।
ਹਾਂਜੀ ਹਾਂਜੀ, ਰੋਜ਼ ਰੋਜ਼ ਘੱਟ ਜ਼ਿਆਦਾ ਤੰਗ ਕਰਦਾ ਵਾ, ਬੰਨ੍ਹ ਕੇ ਰੱਖਣਾ ਪੈਂਦਾ ਉਹਦਾ। ਜੇ ਬਾਹਰ ਮੋਟਰ ਤੇ ਲੈ ਜਾਈਏ, ਉੱਥੇ ਤੁਰਿਆ ਫਿਰਦਾ, ਕੋਈ ਗੱਲ ਨਹੀਂ। ਜੇ ਉੱਥੇ ਕੋਈ ਪੈਂਦਾ ਮੋਟਰਸਾਈਕਲ ਤੋਂ ਆ ਗਿਆ ਕਿਸੇ ਦਾ ਤਾਂ ਉਹ ਵੀ ਤੁਰ ਪੈਂਦਾ।
ਕਈ ਵਾਰੀ ਵੀ ਝੂਠੀ ਗੱਲਾਂ ਕਰਦਾ।
ਕੋਈ ਨਾ ਕੋਈ ਨਾ ਤੁਸੀਂ ਇਹਦਾ ਚੈੱਕਅਪ ਕਰਾਓ, ਇੱਕ ਵਾਰੀ ਡਾਕਟਰ ਕੋਲੇ ਭੇਜੋ।
ਗੱਲਾਂ ਕਈ ਨਾ ਬੁੜੀਆਂ ਕਰ ਲਈਆਂ ਕਰਦਾ।
ਡਾਕਟਰ ਜੀ ਆਪਾਂ ਨੂੰ ਕਹਿੰਦੇ ਆ ਵੀ ਇਹਦੀ ਕੋਈ ਡਿਵੈਲਪਮੈਂਟ ਹੈਗੀ ਆ, ਫਿਰ ਆਪਾਂ ਉਸ ਹਿਸਾਬ ਨਾਲ ਐਡਮਿਟ ਕਰ ਲਓ। ਭੇਜੋ ਇੱਕ ਕਿਸੇ ਨੂੰ ਨਾਲ ਲੈ ਕੇ ਜਾ ਪੁੱਤ, ਜਾਓ ਵੀਰਾ ਜਾਂਦਾ ਨਾਲ, ਚੈੱਕਅਪ ਕਰਾਓ ਸਿੱਧਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਬਈ, ਕੀ ਹਾਲ ਨੇ ਪੁੱਤਰਾ, ਕਿਵੇਂ ਆ? ਕੀ ਨਾਂ ਤੇਰਾ? ਤੇਰਾ ਨਾਂ ਕੀ ਆ? ਹੈਪੀ ਐਬਰਿਕ।
ਫੈਬਰਿਕ। ਹਾਂਜੀ,
ਓਕੇ, ਐਬਰਿਕ ਕਿੱਥੋਂ ਆਏ ਜੀ?
ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ। ਹਾਂਜੀ, ਹੁਕਮ ਕਰੋ ਵੀਰ ਜੀ।
ਉਹਦੇ ਇਹਦੇ ਤੋਂ ਚੱਲਿਆ ਨਹੀਂ ਜਾਂਦਾ, ਉਹਦੇ ਬੈਲੈਂਸ ਨਹੀਂ ਆਪਦਾ ਬਣਾਇਆ ਜਾਂਦਾ ਜੀ।
ਹੂੰ ਹੂੰ
ਬੈਠੇ ਬੈਠਣ ਦੇ ਨਾਲ ਪੈਰਾਂ ਦੇ ਮਤਲਬ ਜਿਵੇਂ।
ਫਿਜ਼ੀਓਥੈਰੇਪੀ ਹੁੰਦੀ ਹੈ ਜੀ?
ਨਹੀਂ ਜੀ,
ਕਿਉਂ? ਦੇਖੋ, ਫਿਰੋਜ਼ਪੁਰ ਸ਼ਹਿਰ 'ਚ ਰਹਿੰਦੇ ਹੋ ਤੁਸੀਂ ਨਾ, ਇੱਕ ਫਿਜ਼ੀਓਥੈਰੇਪਿਸਟ ਕਰੋ ਹਾਇਰ।
ਨਹੀਂ, ਪਿੰਡ 'ਚ ਰਹਿੰਦੇ। ਅੱਛਾ ਜੀ।
ਦੇਖੋ ਗੱਲ ਕੀ ਆ ਵੀਰੇ, ਇਹ ਤੁਹਾਡੀ ਮਤਲਬ ਜਿੰਨੀ ਲੇਟ ਕੀਤਾ ਤੁਸੀਂ ਉਹਦੇ ਕਰਕੇ ਨਹੀਂ ਤੁਰਿਆ, ਨਹੀਂ ਤਾਂ ਹੁਣ ਨੂੰ ਇਹ ਭੱਜਣ ਲੱਗ ਜਾਣਾ।
ਨਹੀਂ, ਤੁਰਿਆ ਫਿਰਦਾ, ਤੁਰਿਆ ਤੁਰਿਆ ਫਿਰਦਾ ਮਤਲਬ।
ਨਹੀਂ, ਜਿਹੜਾ ਬੈਲੈਂਸ ਘਟ ਰਿਹਾ ਵਾ ਉਹ ਕੁਝ ਚੀਜ਼ਾਂ ਦੱਸਣਗੇ ਆਪਾਂ ਨੂੰ ਫਿਜ਼ੀਓਥੈਰੇਪਿਸਟ।
ਹਾਂਜੀ, ਠੀਕ ਹੈ ਜੀ।
ਨਹੀਂ, ਇਹ ਮਤਲਬ ਪਹਿਲਾਂ ਤੋਂ ਹੀ ਵੀਕ ਸੀ ਥੋੜਾ ਜਿਹਾ ਜਾਂ ਹੁਣ ਹੋਣ ਲੱਗਿਆ?
ਨਹੀਂ, ਪਹਿਲਾਂ ਤੋਂ ਪਹਿਲਾਂ ਠੀਕ ਸੀ, ਹੁਣ ਵੀਕ ਹੋ ਰਿਹਾ।
ਇਹਦੀ ਉਹ ਮਸਲ ਮਸਲਕ ਡਿਸਆਰਡਰ ਤਾਂ ਨਹੀਂ ਹੈਗਾ? ਚੈੱਕ ਕਰਾਇਆ ਵੀ?
ਡਿਸਆਰਡਰ ਹੈ ਜੀ।
ਹਾਂ, ਉਹ ਡਿਸਆਰਡਰ ਹੈ ਨਾ। ਉਹ ਡਾਕਟਰਾਂ ਨੇ ਕਿਹਾ ਵੀ ਹੌਲੀ ਹੌਲੀ ਇਹਦਾ ਸਰੀਰ ਖੜ ਰਿਹਾ, ਪਰ ਫਿਰ ਵੀ ਹਾਂ ਫਿਰ ਫਿਰ ਵੀ ਇਹਦੀ ਨਾ ਤੁਸੀਂ ਫਿਜ਼ੀਓਥੈਰੇਪੀ ਕਰਾਓ।
ਕਰ ਰਿਹਾ, ਹਾਂਜੀ, ਅਟੈਕਸੀਆ ਟੈਲੇਂਜੀਆ। ਠੀਕ ਠੀਕ ਹੈ ਜੀ।
ਜਾਂ ਤਾਂ ਤੁਸੀਂ ਸਿੱਖ ਲਓ, ਆਤਨ ਸਵੇਰੇ ਅੱਧਾ ਅੱਧਾ ਘੰਟਾ ਲਾਤਾ ਇਹਦੇ ਤੇ, ਤੇ ਜਾਂ ਫਿਜ਼ੀਓਥੈਰੇਪਿਸਟ ਕੋਈ ਨੇੜੇ ਤੁਹਾਡੇ ਪਿੰਡ ਜਾਂ ਆਸੇ ਪਾਸੇ ਹੈਗਾ, ਉਹਨੂੰ ਹਾਇਰ ਕਰ ਲਓ, ਘਰੇ ਘੰਟਾ ਸਵੇਰੇ, ਘੰਟਾ ਸ਼ਾਮ ਨੂੰ।
ਠੀਕ ਹੈ ਜੀ। ਹਾਂਜੀ, ਠੀਕ
ਇਹ ਬਿਮਾਰੀ ਦਾ ਵੀ ਹੱਲ ਇੱਕੋ ਹੀ ਆ, ਐਕਸਰਸਾਈਜ਼ ਆ। ਵੀ ਨਾੜਾਂ ਸੁੱਕ ਰਹੀਆਂ, ਨਾੜਾਂ ਸੁੰਨ ਹੋ ਰਹੀਆਂ ਇਹਦੀਆਂ, ਇਹ ਬਿਮਾਰੀ ਨਾੜਾਂ ਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਨਾੜਾਂ ਦੀ।
ਤੇ ਜੇ ਨਾੜਾਂ ਨੂੰ ਆਪਾਂ ਗਰਮ ਰੱਖੀਏ, ਮਾਲਸ਼ ਹੁੰਦੇ ਰੋਜ਼ ਤੇ ਐਕਸਰਸਾਈਜ਼ ਹੋਵੇ, ਉਨਾ ਹੀ ਲੰਬਾ ਟਾਈਮ ਇਹ ਬੱਚੇ ਦੇ ਪੈਰ ਪੂਰ ਠੀਕ ਰਹਿਣਗੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ,
ਬਾਕੀ ਆਪਾਂ ਕੋਈ ਨਾ ਚੈੱਕਅਪ ਕਰਾਉਂਦੇ ਆ, ਵਾਹਿਗੁਰੂ ਮਿਹਰ ਕਰਨ।
ਠੀਕ ਹੈ ਜੀ। ਨਹੀਂ ਤਾਂ ਤੁਹਾਡਾ ਤੁਹਾਡਾ ਹੱਥ ਸਿਰ ਤੇ ਰੱਖੋ, ਲੈ ਕੇ ਆਏ ਜੀ।
ਕੋਈ ਪਤਾ ਨਹੀਂ ਹੁੰਦਾ, ਗੁਰੂ ਦੇ ਘਰ ਦੀ ਕਿਰਪਾ ਸੱਚੇ ਪਾਤਸ਼ਾਹ। ਨਹੀਂ ਨਹੀਂ, ਕੋਈ ਨਾ ਬਾਈ, ਬਹੁਤ ਮਹਾਰਾਜ ਦੀ ਮਿਹਰ ਹੋਵੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਆ, ਚੜ੍ਹਦੀ ਕਲਾ ਤੰਦਰੁਸਤੀ ਬਖਸ਼। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਜਪ ਆਦਿ ਸੱਚ ਜੁਗਾਦਿ ਸੱਚ ਨਾਨਕ ਹੋਸੀ ਭੀ ਸੱਚ।
ਕੋਈ ਨਾ ਵੀਰੇ, ਲੈ ਕੇ ਚੱਲੋ ਤੁਸੀਂ, ਆਪਾਂ ਚੈੱਕਅਪ ਕਰਾਉਂਦੇ ਆ। ਸਤਿ ਸ਼੍ਰੀ ਅਕਾਲ, ਕਿਵੇਂ ਆ ਵੀਰਿਆ? ਉਹ ਠੀਕ ਆ।
ਇਹ ਖਰਾਬੀ ਕਰਦਾ ਏ, ਖਰਾਬੀ ਕਰਦਾ ਥੋੜਾ ਜਿਹਾ ਵੀਰ ਜੀ।
ਹੈ? ਅੱਛਾ, ਅਜੇ ਵੀ ਖਰਾਬੀ ਕਰਦਾ ਤੂੰ?
ਹਾਂਜੀ।
ਕਿਵੇਂ
ਪ੍ਰਸ਼ਾਦ ਵੀ ਤੁਹਾਡਾ ਨਹੀਂ ਖਾਂਦਾ ਗਾ, ਬੜੀ ਜਿੱਦ ਕਰਦਾ।
ਛਕਦਾ ਨਹੀਂ ਪ੍ਰਸ਼ਾਦ?
ਹਾਂਜੀ, ਕਹਿੰਦਾ ਉੱਥੋਂ ਨਹੀਂ ਲੈਣਾ ਪ੍ਰਸ਼ਾਦ ਮੈਂ।
ਮਾੜੀ ਗੱਲ ਆ ਫਿਰ ਤਾਂ ਪੁੱਤ।
ਹਾਂ, ਬਹੁਤ।
ਫਿਰ ਇਹਨੂੰ ਛੱਡ ਦਿਓ ਜੀ ਸਾਡੇ ਕੋਲੇ, ਫਿਰ ਅਸੀਂ ਇੱਥੇ ਰੱਖ ਲੈਂਦੇ ਇਹਨੂੰ।
ਹਾਂ, ਰੱਖ ਲਓ, ਹਾਂ, ਰੱਖ ਲਓ ਤੁਸੀਂ।
ਜੇ ਦਵਾਈ ਨਹੀਂ ਖਾਂਦਾ ਪ੍ਰਸ਼ਾਦ ਰੂਪੀ ਹੈ, ਦੱਸ
ਹਾਂਜੀ।
ਲੜਦਾ ਬਹੁਤ ਮੇਰੇ ਨਾਲ ਬਹੁਤ।
ਹਾਂ, ਮੇਰੇ ਨਾਲ ਵੀ ਬਹੁਤ ਲੜਦਾ ਏ।
ਰੱਖ ਲਈਏ ਫਿਰ ਤੈਨੂੰ ਇੱਥੇ?
ਤੁਸੀਂ ਰੱਖ ਲਓ ਇੱਥੇ।
ਹੈ ਨਹੀਂ, ਫਿਰ ਅਸੀਂ ਰੱਖ ਲੈਂਦੇ ਤੈਨੂੰ। ਫਿਰ ਤੂੰ ਲੜਦਾ ਘਰੇ ਨਾ, ਦਵਾਈ ਖਾਣਾ ਮੰਮੀ ਡੈਡੀ ਦੇ ਆਖੇ।
ਖਰਾਬੀਆਂ ਕਰਦਾ ਹੈ।
ਜੱਫੀ ਪਾ। ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ ਪੁੱਤ, ਦਵਾਈ ਖਾਣੀ ਹੈ, ਬਾਬਾ ਜੀ ਦਾ ਪ੍ਰਸ਼ਾਦ ਆ। ਜੇ ਨਹੀਂ ਖਾਏਗਾ ਮੈਂ ਸੱਚੀ ਇੱਥੇ ਰੱਖ ਲੈਣਾ ਫਿਰ ਮੈਂ।
ਠੀਕ ਹੈ।
ਠੀਕ ਆ? ਇਸ ਵਾਰ ਰੱਖ ਲਈ, ਰੱਖ ਲਈ।
ਹਾਂ।
ਹਾਂ, ਆਖੇ ਲੱਗੇਗਾ ਫਿਰ?
ਆਖਿਆ ਹੈਗਾ।
ਪੱਕਾ ਪ੍ਰੋਮਿਸ ਕਰ ਪਾਪਾ ਨਾਲ ਕਿ ਮੈਂ ਕਦੇ ਨਹੀਂ ਲੜਾਂਗਾ ਤੁਹਾਡੇ ਨਾਲ, ਪ੍ਰੋਮਿਸ ਕਰ। ਜੱਫੀ ਪਾ ਪਾਪਾ ਨੂੰ, ਜੱਫੀ ਪਾ ਕੇ ਪ੍ਰੋਮਿਸ ਕਰ ਪਾਪਾ ਨੂੰ, ਜੱਫੀ ਪਾ ਕਿ ਪਾਪਾ ਮੈਂ ਗੱਲ ਮੰਨੂਗਾ ਤੁਹਾਡੀ।
ਪ੍ਰੋਮਿਸ ਬਸ।
ਬੋਲ ਕੇ ਕਹਿ ਦੇ
ਗੱਲ ਮੰਨੂ।
ਪਾਪਾ ਜੀ
ਮੇਰੀ ਗੱਲ ਮੰਨੂ।
ਮੰਨੂਗਾ। ਮੰਮਾ ਨੂੰ ਵੀ ਕਹਿ ਦੇ, ਕਹਿ ਦੇ ਕਿ ਮੈਂ ਗੱਲ ਮੰਨੂਗਾ। ਹੈਂ? ਆ ਦਾਦਾ ਜੀ ਨੂੰ ਵੀ ਕਹਿਣਾ, ਬਾਪੂ ਤਕੜਾ।
ਹਾਂਜੀ।
ਕੋਈ ਨਾ, ਕੋਈ ਨਾ ਬਾਪੂ। ਮਹਾਰਾਜ ਕਈ ਵਾਰੀ ਸੂਲੀ ਨੂੰ ਵੀ ਸੂਲ ਬਣਾ ਦਿੰਦੇ ਆ ਮਹਾਰਾਜ,
ਤੁਹਾਡੀ ਤੁਹਾਡੀ ਕਿਰਪਾ ਰਹੇ।
ਹਾਂਜੀ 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 ਹਾਂਜੀ, ਠੀਕ ਹੈ।
ਕਿਰਪਾ ਕਰਨ, ਤੰਦਰੁਸਤੀ ਬਖਸ਼। ਕੋਈ ਨਾ, ਠੀਕ ਹੋ ਜਾਣਾ। ਠੀਕ ਹੈ ਵੀਰੇ, ਲਓ ਦਵਾਈ ਲਓ।
ਇਹ ਸਕੂਲ ਨਹੀਂ ਜਾਂਦਾ, ਮਾੜਾ ਜਿਹਾ ਇਹਨੂੰ ਕਹੋ ਕਿ ਸਕੂਲ ਜਾਇਆ।
ਉਹ ਤੂੰ ਸਕੂਲ ਨਹੀਂ ਜਾਂਦਾ ਬ੍ਰਿਕ, ਤੂੰ ਸਕੂਲ ਨਹੀਂ ਜਾਂਦਾ। ਅਗਲੀ ਵਾਰੀ ਮੈਂ ਆ ਕੇ ਪੁੱਛਣਾ ਤੇਤੋਂ ਵੀ ਤੂੰ ਸਕੂਲ ਗਿਆ ਸੀ ਕਿ ਨਹੀਂ। ਜਾਏਗਾ ਨਾ? ਜਾਏਗਾ ਲਾਲੂ? ਲਾਲੂ ਜਾਣਾ। ਅੱਛਾ, ਪ੍ਰੋਮਿਸ ਕਰ ਫਿਰ, ਪ੍ਰੋਮਿਸ।
ਪ੍ਰੋਮਿਸ ਕਰੋ।
ਚੱਲ ਠੀਕ, ਤੈਨੂੰ ਮੈਂ ਟੌਫੀ ਦੇਵਾਂ? ਕੈਂਡੀ ਖਾ ਲੈਂਦਾ? ਲੈ ਬਾਬਾ ਜੀ ਦਾ ਪ੍ਰਸ਼ਾਦ ਆ ਇਹ ਕੈਂਡੀਆਂ। ਅੱਛਾ
ਬਈ ਯਾਰ ਤੂੰ ਅੱਜ ਦੇ ਟਾਈਮ ਦਾ ਗੁਰੂ ਨਾਨਕ, ਬਾਬਾ ਨਾਨਕ ਹੈ।
ਨਾ ਬਾਈ,
ਉਸ ਟਾਈਮ ਉਹਨੇ ਲਾਇਆ ਸੀ ਲੰਗਰ, ਅੱਜ ਤੂੰ ਲਾਇਆ।
ਵਾਹਿਗੁਰੂ ਨੇ ਉਹਦਾ ਹੀ ਆ, ਅਸੀਂ ਕੌਣ ਆ ਬਾਈ।
ਅੱਜ ਦੇ ਟਾਈਮ ਦਾ ਨਾਨਕ ਆ।
ਵਾਹਿਗੁਰੂ ਮਹਾਰਾਜ ਮਿਹਰ ਕਰਨ, ਅਸੀਂ ਉਹਨਾਂ ਦੀ ਦੱਸੀ ਹੋਈ ਰਾਹ ਤੇ ਚੱਲ ਸਕੀਏ।
ਮੈਂ ਮੈਂ ਨਾ।